ਦੇਖੋ ਯਾਰ, ਦੇਖੀ ਕਿਸੇ ਨੇ ਐਵੇਂ ਦੀ ਸੜਕ? ਆਹ ਦੇਖੋ ਯਾਰ, ਹਨਾ, ਮੂਸੇ ਵਾਲਾ ਕਿੱਥੇ ਕਿੱਥੇ ਬਾਈ। ਯਾਰ, ਰਸਤੇ 'ਚ ਜਾਂਦੇ ਜਾਂਦੇ ਮੀਂਹ ਜ਼ਿਆਦੇ ਆ ਗਿਆ ਤਾਂ ਅਸੀਂ ਨੇ ਆਹ ਛਾਨੀ ਥੱਲੇ ਰੁਕ ਗਏ। ਆ ਗਿਆ ਜੀ ਗੁਰੂ ਘਰ ਦਾ ਗੇਟ। ਸਾਹਮਣੇ ਦੇਖੋ ਨਾ, ਗੁਰਦੁਆਰਾ ਪਹਿਨ ਸਾਹਿਬ ਸੱਚੀ ਮੰਜੀ saidewala ਹਨਾ। ਆਹ ਦੇਖੋ ਯਾਰ, ਕਿੰਨਾ ਸੋਹਣਾ ਸਜਾਇਆ ਹੋਇਆ ਹੈ ਨਾ ਦਰਬਾਰ ਸਾਹਿਬ। ਇੱਧਰ ਵੀ ਦੇਗ ਲੈਣ ਤੋਂ ਪਹਿਲਾਂ ਇੱਧਰ ਬਾਬਾ ਜੀ ਬੈਠੇ ਨੇ, ਉਹ ਜਿਹੜਾ ਜੋੜਾ ਹੈ ਉਹ ਲਾਉਂਦੇ ਨੇ ਹਨਾ ਸਿਰ ਤੇ, ਤੁਹਾਨੂੰ ਦਿਖ। ਤੇ ਆਹ ਸਾਹਮਣੇ ਜਿਹੜਾ ਮੈਪ ਬਣਿਆ ਹੋਇਆ ਹੈ ਨਾ ਗੁਰੂ ਘਰ ਦਾ, ਤਾਂ ਐਵੇਂ ਦਾ ਗੁਰੂ ਘਰ ਇੱਥੇ ਤਿਆਰ ਹੋ ਰਹੀ ਹੈ। ਤੇ ਸੰਗਤਾਂ ਦੇਖੋ ਯਾਰ ਹਨਾ, ਆਟੋ ਆਟੋ ਤੇ ਲੋਕ ਪਹੁੰਚ ਰਹੇ ਦੂਰੋਂ ਦੂਰੋਂ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਇੱਕ ਨਵੇਂ ਬਲੌਗ ਦੇ ਨਾਲ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੋੜਾ ਸਾਹਿਬ ਗੁਰੂ ਘਰ, ਜੋ ਕਿ ਸੈਦੇ ਵਾਲੇ ਪਿੰਡ ਬਰੇਟਿਆਂ ਦੇ ਕੋਲ ਹੈ, mansa ਜ਼ਿਲ੍ਹੇ ਦੇ ਵਿੱਚ। ਤੇ ਕੀ ਇਤਿਹਾਸ ਹੈ ਉਹ ਗੁਰੂ ਘਰ ਦਾ ਤੇ ਕੀ ਮਹਾਨਤਾ ਹੈ ਉੱਥੋਂ ਦੀ ਹੈ ਨਾ, ਤੇ ਉਹ ਤੁਹਾਨੂੰ ਆਪਾਂ ਦੱਸਾਂਗੇ ਇਸ ਦੇ ਬਲੌਗ ਦੇ ਵਿੱਚ। ਤੇ ਬਲੌਗ ਕਾਫੀ ਦਿਨਾਂ ਬਾਅਦ ਬਣਾ ਰਹੇ ਹਾਂ, ਕਿਉਂਕਿ ਪਹਿਲਾਂ ਮੇਰੀ ਸਿਹਤ ਹੈ ਜਿਹੜੀ ਮਾੜੀ ਜਿਹੀ ਡਾਊਨ ਹੋ ਗਈ, 2 ਦਿਨ ਬੁਖਾਰ ਚੜ੍ਹਿਆ ਸੀ। ਤੇ ਅੱਜ ਆਪਾਂ 2 ਦਿਨਾਂ ਬਾਅਦ ਬਲੌਗ ਸਟਾਰਟ ਕਰ ਰਹੇ ਹਾਂ। ਤੇ ਚੱਲਦੇ ਹਾਂ ਤੇ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ ਆਪਾਂ ਗੁਰੂ ਘਰ ਦੇ। ਆਜੋ ਜੀ। ਇੱਧਰ ਮੋਟਰਸਾਈਕਲ ਤੇ ਲਾਉਂਦੇ ਹਾਂ ਆਪਾਂ ਚਾਬੀ। ਵਾਹਵਾ ਦਿਨਾਂ ਬਾਅਦ ਕੀਤਾ ਸਟਾਰਟ, ਰਾਤ ਹਨੇਰੀ 'ਚ ਹੀ ਖੜਿਆ ਸੀ ਇਹ ਵੀ। ਬੱਤੀ ਤਾਂ ਜਗਦੀ ਹੈ। ਸਵੇਰ ਦਾ ਮੌਸਮ ਅੱਜ ਠੰਡਾ ਹੈ, ਕਿਉਂਕਿ ਸਵੇਰੇ ਸਵੇਰੇ ਪੈ ਗਿਆ ਮੀਂਹ। ਆਹ ਦੇਖੋ, ਹਜੇ ਵੀ ਧੁੱਪ ਹੈ ਜਿਹੜੀ ਮਾੜੀ ਜਿਹੀ ਘੱਟ ਹੈ ਤੇ ਹਵਾ ਜ਼ਿਆਦਾ ਚੱਲ ਰਹੀ ਹੈ, ਮੌਸਮ ਠੰਡਾ ਜ਼ਿਆਦਾ ਹੈ ਅੱਜ। ਦੇਖੋ ਯਾਰ, ਦੇਖੀ ਕਿਸੇ ਨੇ ਐਵੇਂ ਦੀ ਸੜਕ? ਸਾਈਡਾਂ ਤੇ ਆਲੇ ਦੁਆਲੇ ਦਰਖਤ ਤੇ ਕਿੰਨਾ ਸੋਹਣਾ ਲੱਗਦਾ ਵਿਊ ਇਹ।
A few moments later.
ਮੈਂ ਆਇਆ ਸੀ ਯਾਰ ਪਿੰਡਾਂ ਵਿੱਚ ਦੀ, ਕਿਉਂਕਿ ਮਾਮੇ ਦੇ ਮੁੰਡੇ ਨੂੰ ਚੱਕਣਾ ਸੀ। ਉਹ ਕਹਿੰਦਾ ਮੈਂ ਜਾਊਂਗਾ ਸੈਦੇ ਵਾਲੇ, ਪਰ ਇੱਧਰ ਸਾਹਮਣੇ ਲੱਗ ਗਿਆ ਫਾਟਕ ਆ। ਦੇਖੋ ਟ੍ਰੇਨ ਹੈ ਜਿਹੜੀ, ਕੀ ਪਤਾ ਹੁਣ ਕਦੋਂ ਆਊਗੀ, ਹੁਣ ਲੱਗਿਆ ਕਿ ਪਹਿਲਾਂ ਦਾ ਲੱਗਿਆ ਹੋਇਆ, ਲੱਗ ਰਿਹਾ ਫਾਟਕ। ਇੰਨੇ ਆਪਾਂ ਵੇਟ ਕਰਨਾ ਪਊਗਾ, ਹੁਣ ਖੜਨਾ ਪਊ ਇੱਥੇ। ਕਾਫੀ ਲੰਬੀ ਹੈ ਯਾਰ ਟ੍ਰੇਨ, ਹਨਾ।
ਮੈਂ ਚੜਾਇਆ ਮੇਰੇ ਮਾਮੇ ਦੇ ਮੁੰਡੇ ਨੂੰ ਪਿੰਡੋਂ ਤੇ ਐਨ ਜਮਾ ਧੁਰੋਂ ਲੈ ਕੇ ਆਇਆ ਇਹਨੂੰ। ਤੇ ਜਾਂਦੇ ਜਾਂਦੇ ਹੁਣ ਆ ਗਈਆਂ ਕਣੀਆਂ, ਦੇਖਦੇ ਹਾਂ ਜੇ ਤਾਂ ਘਟ ਗਈਆਂ ਫਿਰ ਤਾਂ ਚੱਲੀ ਜਾਵਾਂਗੇ, ਨਹੀਂ ਕਿਤੇ ਰੁਕਣਾ ਪਊਗਾ ਸਾਨੂੰ। ਆਹ ਦੇਖੋ, ਸ਼ਰਟ ਸ਼ੁਰਟ ਲੋਰਾਂ ਲਾਰਾਂ ਭਿੱਜ ਗਈਆਂ ਸਾਡੀਆਂ ਹਨਾ। ਤੇ ਆਪਾਂ ਜਾ ਰਹੇ ਹਾਂ saidewala guru Ghar ਜੋੜਾ ਸਾਹਿਬ। ਆਹ ਦੇਖੋ ਯਾਰ ਹਨਾ, ਮੂਸੇ ਵਾਲਾ ਕਿੱਥੇ ਕਿੱਥੇ ਬਾਈ ਦਾ ਫੈਨ ਹਨਾ। ਯਾਰ ਰਸਤੇ 'ਚ ਜਾਂਦੇ ਜਾਂਦੇ ਮੀਂਹ ਜ਼ਿਆਦੇ ਆ ਗਿਆ ਤਾਂ ਅਸੀਂ ਨੇ ਆਹ ਛਾਨੀ ਥੱਲੇ ਰੁਕ ਗਏ। ਕਾਸ਼ੂ ਕਹਿੰਦਾ ਇੱਥੇ ਰੁਕ ਜਾਓ। ਆਹ ਦੇਖੋ ਕਿੰਨਾ ਕਿੰਨਾ ਮੀਂਹ ਹੈ, ਬਾਕੀ ਜੇ ਪੈਣ ਲੱਗ ਰਿਹਾ, ਸੜਕਾਂ ਗਿੱਲੀਆਂ ਹੋ ਗਈਆਂ ਹਨਾ। ਮੌਸਮ ਠੰਡਾ ਹੋ ਗਿਆ ਜਮਾਂ ਐਨ ਪੂਰਾ, ਹਵਾ ਚੱਲ ਰਹੀ ਹੈ ਤੇ ਕਣੀਆਂ ਜਿਹੜੀਆਂ ਪੈਣ ਲੱਗ ਰਹੀਆਂ ਨੇ। ਤਾਂ ਰਸਤੇ 'ਚ ਸਾਨੂੰ ਮਿਲ ਗਈ ਜਗ੍ਹਾ ਇੱਥੇ, ਇੱਦਾਂ 5-10 ਮਿੰਟ ਵੇਟ ਕਰਦੇ, ਜਾਂ ਟਾਈਮ ਪਊਗਾ, ਘਟ ਗਿਆ ਫਿਰ ਤੁਰਾਂਗੇ ਇੱਥੋਂ। ਆਪਾਂ ਬਾਈ ਉੱਥੋਂ ਤੁਰ ਗਏ ਸੀ ਹਨਾ। ਆਹ ਦੇਖੋ ਕਿੰਨਾ ਕਿੰਨਾ ਪਾਣੀ ਖੜਾ ਤਾ ਸੜਕਾਂ ਤੇ ਹਨਾ, ਇੰਨਾ ਮੀਂਹ ਪਿਆ। ਤੇ ਹੁਣ ਆਪਾਂ ਵਾਪਸ ਜਾ ਰਹੇ ਹਾਂ ਬਰੇਟਾ ਨੂੰ, ਬਰੇਟਾ ਤੋਂ ਆਪਾਂ ਜਾਵਾਂਗੇ ਸੈਦੇ ਵਾਲੇ। ਤੇ ਕਣੀਆਂ ਹਟ ਗਈਆਂ, ਥੋੜੀ ਥੋੜੀ ਭੂਰ ਜੀ ਪੈਣ ਲੱਗ ਰਹੀ ਹੈ, ਪਰ ਇੰਨੀ ਕੁ ਤਾਂ ਆਪਾਂ ਬੋਲਦੇ ਨਹੀਂ ਹਨਾ ਕਜੂ। ਹਾਂ, ਪਰ ਕਾਫੀ ਠੰਡ ਲੱਗੀ ਜਾਂਦੀ ਹੈ। ਬਾਕੀ ਮਿਲਦੇ ਆਪਾਂ ਸੈਦੇ ਵਾਲੇ ਜਾ ਕੇ ਤੁਹਾਨੂੰ। ਆਹ ਦੇਖੋ ਇੱਧਰ ਬਰੇਟਾ ਸ਼ਹਿਰ ਤੇ ਬਰੇਟੇ ਸ਼ਹਿਰ ਦਾ ਬਾਜ਼ਾਰ ਦੇਖੋ, ਮੀਂਹ ਪੈ ਗਿਆ ਤੇ ਸੜਕਾਂ ਗਿੱਲੀਆਂ ਹੋਈਆਂ ਪਈਆਂ ਨੇ ਤੇ ਰੌਣਕ ਜਮਾ ਵੀ ਨਹੀਂ ਹੈਗੀ ਅੱਜ, ਕਣੀਆਂ ਕਰਕੇ ਲੋਕ ਆਏ ਨਹੀਂ ਹੈਗੇ ਅਜੇ ਹਨਾ। ਤੇ ਹੁਣ ਇੱਥੋਂ ਆਪਾਂ ਜਾਵਾਂਗੇ ਧਰਮਪੁਰਾ ਹਨਾ, ਧਰਮਪੁਰੇ ਤੋਂ ਜਾਵਾਂਗੇ ਆਪਾਂ ਸਸਪਾਲੀ ਤੇ saidewala. ਦੋ ਦੋ ਕੁ ਪਿੰਡ ਆਉਣਗੇ, ਦੋ ਪਿੰਡਾਂ ਤੋਂ ਬਾਅਦ ਸੈਦੇ ਵਾਲੇ ਜਾਵਾਂਗੇ ਆਪਾਂ। ਉਹ ਯਾਰ ਆਪਾਂ ਪਹੁੰਚ ਗਏ ਧਰਮਪੁਰੇ। ਆ ਦੇਖੋ ਆਰਨੇ ਦਾ ਪਿੰਡ ਹੈ ਇਹ ਧਰਮਪੁਰਾ, mansa ਜ਼ਿਲ੍ਹੇ ਦਾ ਪਿੰਡ ਹੈ ਬਰੇਟਿਆਂ ਦੇ ਕੋਲ। ਹੁਣ ਧਰਮਪੁਰੇ ਤੋਂ ਆਪਾਂ ਪਿੰਡ ਵਿੱਚ ਦੀ ਹੋ ਕੇ ਜਾਵਾਂਗੇ ਸਸਪਾਲੀ ਤੇ ਸਸਪਾਲੀ ਤੋਂ ਅੱਗੇ ਪਿੰਡ ਆਊਗਾ saidewala.
A few moments later.
ਲੋ ਜੀ, ਆਪਾਂ ਪਹੁੰਚ ਗਏ ਹਾਂ saidewala ਪਿੰਡ ਤੇ ਹੁਣ ਚੱਲਦੇ ਆਪਾਂ ਗੁਰੂ ਘਰ ਤੇ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ ਜੋੜਾ ਸਾਹਿਬ ਗੁਰੂ ਘਰ ਦੇ। ਆਹ ਦੇਖੋ ਸੰਗਤਾਂ ਖੜੀਆਂ ਨੇ ਨਾ, ਕਿਉਂਕਿ ਸੋਮਵਾਰ ਵਾਲੇ ਦਿਨ ਇੱਥੇ ਮੱਸਿਆ ਭਰਦੀ ਹੈ ਤੇ ਮੱਸਿਆ ਨੂੰ ਇੱਕ ਤਰ੍ਹਾਂ ਦਾ ਮੇਲਾ ਲੱਗਦਾ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਤੇ ਆਹ ਦੇਖੋ ਤੁਸੀਂ ਦੇਖ ਸਕਦੇ ਹੋ ਹਨਾ ਮੋਟਰਸਾਈਕਲ, ਗੱਡੀਆਂ। ਤੇ ਆਪਾਂ ਪਹਿਲਾਂ ਬਾਈਕ ਪਾਰਕ ਕਰਦੇ ਹਾਂ ਆਪਣੀ ਤੇ ਫਿਰ ਚੱਲਾਂਗੇ ਆਪਾਂ ਅੰਦਰ ਗੁਰੂ ਘਰ। ਇੱਥੇ ਰੁਕਦੀ ਏ ਚੱਕ ਬਈ, ਇੱਥੇ ਕਰਦੇ ਹਾਂ ਆਪਾਂ ਮੋਟਰਸਾਈਕਲ ਪਾਰਕ ਤੇ ਫਿਰ ਚੱਲਦੇ ਹਾਂ ਆਪਾਂ ਅੰਦਰ ਗੁਰੂ ਘਰ। ਚੱਕੋ ਚਾਬੀ ਕੱਢ ਲਈ ਆਪਾਂ ਨੇ।
ਆ ਗਿਆ ਜੀ ਗੁਰੂ ਘਰ ਦਾ ਗੇਟ, ਸਾਹਮਣੇ ਦੇਖੋ ਨਾ ਗੁਰਦੁਆਰਾ ਪਹਿਨ ਸਾਹਿਬ ਸੱਚੀ ਮੰਜੀ saidewala ਹਨਾ। ਤੇ ਹੁਣ ਚੱਲਦੇ ਆਪਾਂ ਅੰਦਰ ਤੇ ਸੰਗਤ ਦੇਖੋ ਯਾਰ, ਅੱਜ ਸੋਮਵਾਰ ਦਾ ਦਿਨ ਹੈ, ਬਹੁਤ ਸੰਗਤ ਪਹੁੰਚੀ ਹੋਈ ਆ ਨਾ ਇੱਥੇ। ਆਹ ਦੇਖੋ ਮੱਸਿਆ ਭਰਦੀ ਹੈ ਸੋਮਵਾਰ ਵਾਲੇ ਦਿਨ। ਤੇ ਆਪਾਂ ਵੀ ਚੱਲਦੇ ਹਾਂ ਅੰਦਰ ਤੇ ਟੇਕਦੇ ਹਾਂ ਮੱਥਾ ਤੇ ਤੁਹਾਨੂੰ ਦੱਸਦੇ ਹਾਂ ਇਸ ਗੁਰਦੁਆਰੇ ਦਾ ਇਤਿਹਾਸ। ਆ ਜਾਓ। ਵਾਹਿਗੁਰੂ। ਪਹਿਲਾਂ ਆਪਾਂ ਕਰਾਵਾਂਗੇ ਬੂਟ ਜਮ੍ਹਾਂ, ਜਮ੍ਹਾਂ ਕਰਾ ਦਾਂਗੇ, ਨਹੀਂ ਵੈਸੇ ਹੀ ਤਾਰ ਦਾਂਗੇ ਇੱਕ ਜਗ੍ਹਾ, ਫਿਰ ਆਪਾਂ ਟੇਕਾਂਗੇ ਮੱਥਾ। ਕਿੱਥੇ ਤਾਰੇਗਾ? ਆਹ ਦੇਖੋ ਤੁਸੀਂ ਕਿੰਨੀ ਸੰਗਤ ਪਹੁੰਚੀ ਹੋਈ ਹੈ ਸੋਮਵਾਰ ਵਾਲੇ ਦਿਨ। ਇੱਧਰਲੀ ਸਾਈਡ ਆ ਗਿਆ ਸਰੋਵਰ ਸਾਹਿਬ ਹਨਾ, ਤੇ ਸਰੋਵਰ ਤੇ ਪਹਿਲਾਂ ਆਪਾਂ ਹੱਥ ਪੈਰ ਧੋਨੇ ਆ ਤੇ ਫਿਰ ਟੇਕਣ ਜਾਵਾਂਗੇ ਆਪਾਂ ਮੱਥਾ। ਆਹ ਦੇਖੋ ਇੱਧਰ ਸੰਗਤਾਂ ਪਹੁੰਚੀ ਹੋਏ ਨੇ ਇੱਥੇ ਵੀ ਸਰੋਵਰ ਸਾਹਿਬ ਨਾ। ਆਹ ਦੇਖੋ ਸਾਹਮਣੇ ਜਿਹੜਾ ਦਰਬਾਰ ਸਾਹਿਬ ਦਾ ਰਸਤਾ ਇੱਧਰ ਬਣਾਇਆ ਹੋਇਆ, ਕਿਉਂਕਿ ਜਿਹੜਾ ਦਰਬਾਰ ਸਾਹਿਬ ਨਵਾਂ ਬਣਨ ਲੱਗ ਰਿਹਾ, ਨਵੀਂ ਇਮਾਰਤ ਜਿਹੜੀ ਤਿਆਰ ਹੋਣ ਲੱਗ ਰਹੀ ਹੈ ਇੱਥੇ, ਤਾਂ ਕਰਕੇ ਇੱਕ ਜਗ੍ਹਾ ਜਿਹੜਾ ਦਰਬਾਰ ਸਾਹਿਬ ਜਿਹੜਾ ਪ੍ਰਕਾਸ਼ ਹੈ ਜਿਹੜਾ ਨਾ ਇੱਕ ਜਗ੍ਹਾ ਸਾਈਡ 'ਤੇ ਬਣਾਇਆ ਹੋਇਆ ਕਿਤੇ ਥੋੜ੍ਹੀ ਜਗ੍ਹਾ 'ਚ ਹੈ ਨਾ, ਤੇ ਜਿੰਨਾ ਟਾਈਮ ਇੱਧਰ ਇਮਾਰਤ ਬਣਦੀ ਨਹੀਂ ਹੈਗੀ। ਤੇ ਹੁਣ ਚੱਲਦੇ ਆਪਾਂ ਅੰਦਰ ਤੇ ਟੇਕਦੇ ਹਾਂ ਮੱਥਾ।
ਮਿਲ ਸਤ ਸੰਗਤ ਹੋਜਤ।
ਆਹ ਦੇਖੋ ਯਾਰ ਕਿੰਨਾ ਸੋਹਣਾ ਸਜਾਇਆ ਹੋਇਆ ਨਾ ਦਰਬਾਰ ਸਾਹਿਬ। ਇੱਧਰ ਵੀ ਵੈਸੇ ਜਗ੍ਹਾ ਬਣਾਈ ਹੋਈ ਆ, ਜਿਹੜੀ ਇਮਾਰਤ ਉਹ ਤਿਆਰ ਹੋਈ ਨਹੀਂ ਹੈਗੀ। ਦਰਬਾਰ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਇੱਧਰਲੀ ਦੇਗ ਲੈਣ ਤੋਂ ਪਹਿਲਾਂ ਇੱਧਰ ਬਾਬਾ ਜੀ ਬੈਠੇ ਨੇ, ਉਹ ਜਿਹੜਾ ਜੋੜਾ ਹੈ ਉਹ ਲਾਉਂਦੇ ਨੇ ਹਨਾ ਸਿਰ 'ਤੇ। ਤੁਹਾਨੂੰ ਦਿਖਾਉਂਦੇ ਆ ਜਿਹੜੇ ਸਾਰੇ ਰੋਗ ਦੂਰ ਹੁੰਦੇ ਨੇ ਇਹਦੇ ਨਾਲ।
ਆਹ ਦੇਖੋ ਇੱਧਰ ਆ, ਮਤਲਬ ਇਹਦਾ ਕਾਰਨ ਇਹ ਹੈ ਵੀ ਇਹ ਜਿਹੜਾ ਜੋੜਾ ਇਹ ਮੱਥੇ 'ਤੇ ਲਾਉਂਦੇ ਨੇ ਬਾਬਾ ਜੀ, ਹੈ ਨਾ, ਇਹਦੇ ਨਾਲ ਸਾਰੇ ਜਿਹੜੇ ਦੋ ਰੋਗ ਨੇ ਉਹ ਦੂਰ ਹੁੰਦੇ ਨੇ, ਜਿਵੇਂ ਕੋਈ ਕੈਂਸਰ ਹੈ ਕਿਸੇ ਨੂੰ ਜਾਂ ਕਿਸੇ ਨੂੰ ਪਾਥਰੀ ਹੈ, ਸਾਰੀਆਂ ਬਿਮਾਰੀਆਂ ਦੂਰ ਹੁੰਦੀਆਂ ਨੇ। ਆਹ ਦੇਖੋ, ਦਰਬਾਰ ਸਾਹਿਬ ਤੋਂ ਆਪਾਂ ਆ ਗਏ ਸੀ ਬਾਹਰ ਤੇ ਆਹ ਸਾਹਮਣੇ ਜਿਹੜਾ ਮੈਪ ਬਣਿਆ ਹੋਇਆ ਹੈ ਨਾ ਗੁਰੂ ਘਰ ਦਾ, ਤਾਂ ਐਵੇਂ ਦਾ ਗੁਰੂ ਘਰ ਇੱਥੇ ਤਿਆਰ ਹੋ ਰਹੀ ਹੈ। ਇਹ ਇਮਾਰਤ ਜਿਹੜੀ ਉਹ ਸਾਹਮਣੇ ਤਿਆਰ ਹੋਣ ਲੱਗ ਰਹੀ ਹੈ ਨਾ, ਐਵੇਂ ਦੀ ਇਮਾਰਤ ਤਿਆਰ ਹੋਊਗੀ। ਆ ਦੇਖੋ, ਧੰਨ ਧੰਨ ਸ਼੍ਰੀ Guru amar das ji, ਤੇ ਮਤਲਬ ਉਹਨਾਂ ਦੇ ਨਾਮ 'ਤੇ ਜਿਹੜਾ ਗੁਰੂ ਘਰ ਹੈ ਨਾ, ਮਤਲਬ ਜੋੜਾ ਸਾਹਿਬ ਵੀ ਕਹਿੰਦੇ ਨੇ ਤੇ ਮੰਜੀ ਸਾਹਿਬ ਵੀ ਕਹਿੰਦੇ ਨੇ, ਹੈ ਨਾ। ਤੇ ਆਹ ਦੇਖੋ ਸਾਹਮਣੇ ਇਮਾਰਤ, ਤੇ ਇੱਕ ਸਾਈਡ ਆ ਗਿਆ ਇੱਧਰ ਲੰਗਰ ਹਾਲ। ਤੇ ਇਸ ਗੁਰੂ ਘਰ ਦਾ ਇਤਿਹਾਸ ਇਹ ਹੈ ਕਿ ਇੱਥੇ ਲੋਕ ਬਹੁਤ ਦੂਰੋਂ ਦੂਰੋਂ ਪਹੁੰਚਦੇ ਨੇ, ਜਿਵੇਂ ਕਿ ਕਿਸੇ ਦੇ ਪਾਥਰੀ ਹੈ, ਕੋਈ ਹੈਂਡੀਕੈਪਟ ਹੈ ਜਾਂ ਕਿਸੇ ਨੂੰ ਕੈਂਸਰ ਹੈ, ਕੋਈ ਵੀ ਬਿਮਾਰੀ ਹੈ, ਇੱਥੇ ਇੱਕ ਵਾਰ ਜੋੜਾ ਸਾਹਿਬ ਮੱਥੇ 'ਤੇ ਲਾਉਂਦੇ ਨੇ ਤੇ ਬਾਬਾ ਜੀ, ਤੇ ਉਹਦੇ ਨਾਲ ਜਿਹੜੀਆਂ ਸਾਰੀਆਂ ਬਿਮਾਰੀਆਂ ਦੂਰ ਹੁੰਦੀਆਂ ਨੇ। ਮਤਲਬ ਕਿਸੇ ਨੂੰ ਹਸਪਤਾਲ ਜਾਣ ਦੀ ਲੋੜ ਵੀ ਨਹੀਂ। ਜਿਹੜੇ ਲੋਕ ਹਸਪਤਾਲਾਂ ਤੋਂ ਸੈੱਟ ਨਹੀਂ ਹੁੰਦੇ ਤਾਂ ਉਹ ਲੋਕ ਇੱਥੇ ਆਉਂਦੇ ਨੇ ਤੇ ਚੰਗੇ ਸੱਚੇ ਮਨ ਦੇ ਨਾਲ ਅਰਦਾਸ ਕਰਦੇ ਨੇ ਤੇ ਇੱਥੋਂ ਬਾਬਾ ਜੀ ਉਹਨਾਂ ਨੂੰ ਠੀਕ ਕਰਕੇ ਤੋਰਦੇ ਨੇ। ਤੇ ਆਹ ਸਾਹਮਣੇ ਸੰਗਤ ਤੁਸੀਂ ਦੇਖ ਸਕਦੇ ਹੋ ਨਾ, ਸੋਮਵਾਰ ਦੇ ਦਿਨ, ਮੱਸਿਆ ਵਾਲੇ ਦਿਨ ਇੱਥੇ ਬਹੁਤ ਇਕੱਠ ਹੁੰਦਾ ਹੈ ਤੇ ਦੂਰੋਂ ਦੂਰੋਂ ਸੰਗਤ ਪਹੁੰਚਦੀ ਹੈ। ਆਹ ਇੱਧਰਲੀ ਸਾਈਡ ਆ, ਆਹ ਗੁਰੂ ਘਰ ਆ ਗਿਆ ਇੱਧਰ ਸਾਹਮਣੇ, ਤੇ ਇਮਾਰਤ ਜਿਹੜੀ ਗੁਰੂ ਘਰ ਦੀ ਉਹ ਬਣ ਰਹੀ ਹੈ, ਨਵੀਂ ਇਮਾਰਤ। ਆਹ ਦੇਖੋ, ਤੇ ਜਿਹੜਾ ਇਹ ਗੁਰੂ ਘਰ ਹੈ ਇਹ ਬਰੇਟਾ ਤੇ ਬੁਢਲਾਡੇ ਦੇ ਕੋਲ ਪੈਂਦਾ ਹੈ, ਦੋਨਾਂ ਦੇ ਵਿੱਚ ਵਿਚਾਲੇ ਜੇ ਹੈ। ਬਰੇਟਾਂ ਦੇ ਕੋਲ ਵੀ ਹੈ ਇਹ ਤੇ ਬੁਢਲਾਡੇ ਦੇ ਕੋਲ ਵੀ ਪੈਂਦਾ ਇਹ। ਜੇ ਕਿਸੇ ਨੇ ਆਉਣਾ ਹੈ ਤਾਂ ਵਾਇਆ ਬੱਸ ਜਾਂ ਵਾਇਆ ਬਾਈਕ ਤੇ ਵੀ ਆ ਸਕਦਾ ਇੱਥੇ। ਹੁਣ ਚੱਲਦੇ ਹਾਂ ਜੀ ਆਪਾਂ ਲੰਗਰ ਹਾਲ ਤੇ ਲੰਗਰ ਛਕਦੇ ਹਾਂ ਨਾ। ਤੇ ਸਾਹਮਣੇ ਸੰਗਤ ਦੇਖ ਲਓ, ਤੇ ਉੱਪਰ ਵੀ ਇੱਧਰ ਬਿਲਡਿੰਗ ਬਣੀ ਹੋਈ ਆ, ਦੇਖੋ ਪੌੜੀਆਂ ਜਾਂਦੀਆਂ ਨੇ ਹਨਾ, ਤੇ ਕਮਰੇ ਕੁਮਰੇ ਬਣੇ ਹੋਏ ਨੇ ਉੱਪਰਲੀ ਸਾਈਡ, ਤੇ ਸਾਹਮਣੇ ਲੰਗਰ ਹਾਲ ਆ। ਦੇਖੋ ਸੰਗਤ ਆ ਰਹੀ ਹੈ ਤੇ ਸੰਗਤ ਜਾ ਰਹੀ ਹੈ, ਬਾਬਾ ਜੀ ਹੋਰ ਹਨਾ, ਤੇ ਲੰਗਰ ਛਕਦੇ ਆ ਜਾ ਕੇ ਆਪਾਂ। ਆ ਇੱਧਰ ਸੇਵਾ ਚੱਲ ਰਹੀ ਹੈ, ਬਰਤਨ ਜੂਠੇ ਬਰਤਨ ਇੱਧਰ ਦੇ ਰਹੇ ਨੇ ਹਨਾ, ਤੇ ਇੱਥੋਂ ਮਿਲਦੇ ਨੇ ਬਰਤਨ ਆਪਾਂ ਨੂੰ। ਇੱਥੋਂ ਬਰਤਨ ਲੈ ਕੇ ਆਪਾਂ ਲੰਗਰ ਛਕਾਂਗੇ। ਆ ਦੇਖੋ ਸੰਗਤਾਂ ਬੈਠੀਆਂ ਨੇ ਇੱਥੇ ਹਨਾ। ਲੰਗਰ ਹਾਲ 'ਚ ਪਹੁੰਚ ਗਏ ਆਪਾਂ, ਪ੍ਰਸ਼ਾਦਾ ਤੇ ਦਾਲ ਪਵਾ ਲਈ ਆਪਾਂ ਨੇ, ਤੇ ਖਾ ਕੇ ਫਿਰ ਚੱਲਦੇ ਹਾਂ ਆਪਾਂ ਲੰਗਰ ਹਾਲ ਤੋਂ ਬਾਹਰ।
A few moments later.
ਗੁਰੂ ਘਰ ਚੋਂ ਆ ਗਿਆ ਬਾਹਰ ਤੇ ਸੰਗਤਾਂ ਦੇਖੋ ਯਾਰ ਹਨਾ, ਆਟੋ ਆਟੋ ਤੇ ਲੋਕ ਪਹੁੰਚ ਰਹੇ ਦੂਰੋਂ ਦੂਰੋਂ। ਆ ਸਾਹਮਣੇ ਦੇਖੋ, ਤੇ ਦੁਕਾਨਾਂ ਵਗੈਰਾ ਵੀ ਲੱਗੀਆਂ ਹੋਈਆਂ ਨੇ ਇੱਥੇ।
ਮੋਟਰਸਾਈਕਲ ਆਪਾਂ ਨੇ ਸਮਾਤਾ ਕਾਸ਼ੂ ਨੂੰ, ਮਹਾ ਤੂੰ ਕਰ ਡਰਾਈਵਰੀ। ਤੇ ਹੁਣ ਚੱਲਦੇ ਹਾਂ ਆਪਾਂ ਪਿੰਡ ਵਾਪਸ ਤੇ ਦਰਸ਼ਨ ਆਪਾਂ ਨੇ ਕਰ ਲਏ ਗੁਰੂ ਘਰ ਦੇ। ਤੇ ਸੰਗਤਾਂ ਯਾਰ ਦੇਖੋ ਬੱਸਾਂ 'ਚ ਉਤਰ ਉਤਰਾਉਣ ਲੱਗ ਰਹੇ ਨੇ, ਇੰਨੀ ਜ਼ਿਆਦਾ ਸੰਗਤ ਆਉਂਦੀ ਆ ਸੋਮਵਾਰ ਵਾਲੇ ਦਿਨ। ਤੇ ਤੁਸੀਂ ਵੀ ਦਰਸ਼ਨ ਕਰੋ ਬਰੇਟੇ ਦੇ ਬੁਢਲਾਡਿਆਂ ਦੇ ਕੋਲ ਪਿੰਡ saidewala ਤੇ ਗੁਰੂ ਘਰ ਮੰਜੀ ਸਾਹਿਬ ਵੀ ਕਹਿੰਦੇ ਨੇ ਤੇ ਜੋੜਾ ਸਾਹਿਬ ਵੀ ਕਹਿੰਦੇ ਨੇ ਇਹਨੂੰ। ਤੇ ਆਓ ਦਰਸ਼ਨ ਕਰੋ।